Abbotsford ਪੁਲਿਸ ਵੱਲੋਂ ਐਕਸਟੋਰਸ਼ਨ ਸੰਬੰਧੀ ਹਿੰਸਾ 'ਚ ਸ਼ਾਮਲ ਜਾਂ ਇਸ 'ਚ ਰਿਕਰੂਟ ਕੀਤੇ ਜਾ ਰਹੇ ਲੋਕਾਂ ਨੂੰ ਬਚਾਉਣ ਵਾਸਤੇ ਇੱਕ ਪ੍ਰੋਗਰਾਮ ਲਾਂਚ ਕੀਤਾ ਗਿਆ ਹੈ। ਪੁਲਿਸ ਅਨੁਸਾਰ ਇਸ ਪ੍ਰੋਗਰਾਮ ਦਾ ਨਾਮ ਹੈ ProjectDisengage. ਪੁਲਿਸ ਦਾ ਕਹਿਣਾ ਹੈ ਕਿ ਇੱਕ ਇੰਟਰਵੈਂਸ਼ਨ ਅਤੇ ਐਗਜ਼ਿਟ ਪ੍ਰੋਗਰਾਮ ਹੈ। Abbotsford ਪੁਲਿਸ ਦਾ ਕਹਿਣਾ ਹੈ ਕਿ ਯੁਵਾ ਵਰਗ ਦੇ ਕਈ ਲੋਕਾਂ ਨੂੰ ਤੁਰੰਤ ਹੋਣ ਵਾਲੇ ਫਾਈਨੈਂਸ਼ੀਅਲ ਲਾਭ ਵਿਖਾ ਕੇ ਜਾਂ ਮੁਸ਼ਕਲ ਹਾਲਾਤਾਂ ਨਾਲ ਨਜਿੱਠਣ ਦਾ ਲਾਲਚ ਵਿਖਾ ਕੇ ਇਸ ਪ੍ਰਕਾਰ ਦੇ ਅਪਰਾਧਾਂ ਵੱਲ ਖਿੱਚਿਆ ਜਾ ਰਿਹਾ ਹੈ। ਪੁਲਿਸ ਅਨੁਸਾਰ ਵਲਨਰੇਬਲ ਲੋਕਾਂ ਨੂੰ ਅਪਰਾਧਕ ਗਤੀਵਿਧੀਆਂ ਵੱਲ ਲਿਆਉਣ ਲਈ ਕਈ ਢੰਗ ਤਰੀਕੇ ਵਰਤੇ ਜਾਂਦੇ ਹਨ। ਪੁਲਿਸ ਚੀਫ ਕੋਲਿਨ ਵਾਟਸਨ ਨੇ ਆਖਿਆ ਕਿ ਐਕਸਟੋਰਸ਼ਨ ਸੰਬੰਧੀ ਮਾਮਲਿਆਂ ਨਾਲ ਨਜਿੱਠਣ ਲਈ ਐਨਫੋਰਸਮੈਂਟ ਹੀ ਕਾਫੀ ਨਹੀਂ ਹੈ ਅਤੇ ਅਸਲ ਤਬਦੀਲੀ ਲਿਆਉਣ ਲਈ ਹਿੰਸਾ ਦੇ ਚੰਗੁਲ 'ਚ ਫਸੇ ਲੋਕਾਂ ਲਈ ਇਸ ਤੋਂ ਬਾਹਰ ਨਿਕਲਣ ਦਾ ਰਸਤਾ ਵਿਖਾਉਣਾ ਵੀ ਜ਼ਰੂਰੀ ਹੈ। ਮੇਅਰ ਰੌਸ ਸਿਮਨਜ਼ ਨੇ ਆਖਿਆ ਕਿ ProjectDisengage ਇਸ ਪ੍ਰਕਾਰ ਦਾ ਸੂਬੇ ਦਾ ਪਹਿਲਾ ਉਪਰਾਲਾ ਹੈ। ਇਸ ਪ੍ਰੋਜੈਕਟ ਆਸਰੇ ਮਦਦ ਭਾਲਣ ਵਾਲਿਆਂ ਲਈ ਇੱਕ ਹੌਟਲਾਈਨ ਜਾਰੀ ਕੀਤੀ ਗਈ ਹੈ, ਜਿਸ ਤੇ 778-880-6610 ਡਾਇਲ ਕਰਕੇ ਸੰਪਰਕ ਕੀਤਾ ਜਾ ਸਕਦਾ ਹੈ ਜਾਂ ਫਿਰ ਸਕਰੀਨ ਤੇ ਵਿਖਾਈ ਦਿੰਦੇ ਲਿੰਕ ਤੇ ਪਹੁੰਚ ਕੀਤੀ ਜਾ ਸਕਦੀ ਹੈ। Abbotsford ਵਿੱਚ ਕਰੀਬ 3 ਮਹੀਨੇ ਪਹਿਲਾਂ ਹੀ ਐਕਸਟੋਰਸ਼ਨ ਸੰਬੰਧੀ ਮਾਮਲਿਆਂ ਨਾਲ ਨਜਿੱਠਣ ਲਈ ਇੱਕ task force Operation Community Shield launch ਕਰ ਦਿੱਤੀ ਗਈ ਸੀ। Abbotsford ਦੇ ਇਲਾਕੇ ਵਿੱਚ ਪਿਛਲੇ ਕਰੀਬ 2 ਸਾਲਾਂ ਵਿੱਚ ਐਕਸਟੋਰਸ਼ਨ ਨਾਲ ਸੰਬੰਧਿਤ 50 ਮਾਮਲੇ ਵਾਪਰ ਚੁੱਕੇ ਹਨ।